ਬੁੱਢੀ ਉਮਰ ਦੇ ਵਿੱਚ ਜੇਲ੍ਹਾਂ ਦੇ ਵਿੱਚ ਸੜ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਵਾਲਿਆਂ ਨੂੰ ਕਿ ਭਰਾਵੋ, ਤੁਹਾਡੇ ਵੀ ਬੱਚੇ ਆ, ਹੱਥ ਆ, ਕਿਹੜੇ DSP ਦਾ ਹੱਥ ਆ, ਕਿਹੜੇ DSP ਦੇ ਗਨਮੈਨ ਨੇ ਗੋਲੀਆਂ ਮਾਰੀਆਂ ਤਿੰਨਾਂ ਕੋਲੋਂ ਖੜ੍ਹ ਕੇ। ਇਹ ਚਾਰ ਜਿਹੜੇ ਇੰਸਪੈਕਟਰਾਂ ਨੇ ਉਸ ਦੇ ਕੋਲੋਂ ਬੱਚਾ ਬਰਾਮਦ ਕਰ ਲਿਆ, ਉਹਦੇ ਜਿਹੜਾ ਕਿ ਹੱਥ ਖੜ੍ਹੇ ਕਰਾ ਕੇ ਜਿਹੜਾ ਉਹਨੂੰ ਇੱਕ ਸਮਾਧ ਤੇ ਲੈ ਜਾਂਦੇ ਆ, ਫਿਰ ਕਰੀਬ ਘੰਟੇ ਬਾਅਦ ਗੱਲਾਂ ਕਰਦੇ ਆ, ਘੰਟੇ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ, ਝੂਠਾ ਫੇਕ ਐਨਕਾਊਂਟਰ ਬਣਾਇਆ ਜਾਂਦਾ। ਅੱਜ ਤੁਹਾਨੂੰ ਕਰਨਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ ਸੁਣਾਉਣੇ ਆ। ਹੁਣ ਪੁਸ਼ਪਿੰਦਰ ਸਿੰਘ ਕਰਨਲ ਬਾਠ, ਤੁਸੀਂ ਸਾਰੇ ਜਾਣਦੇ ਹੋ ਕਿ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਜਿਹੜਾ ਇੱਕ ਸ਼ੇਰਨੀ ਦੀ ਤਰ੍ਹਾਂ ਇਹਨਾਂ ਪੁਲਿਸ ਅਫਸਰਾਂ ਗੁੰਡਿਆਂ ਨੂੰ ਸਬਕ ਸਿਖਾਇਆ ਤੇ ਜਿਹੜਾ ਕੇਸ ਜਿਹੜੀ ਪੁਲਿਸ ਰਜਿਸਟਰ ਨਹੀਂ ਕਰਦੀ ਸੀ, ਜਿਹੜੀ ਪੁਲਿਸ ਦਰਜ ਨਹੀਂ ਕਰਦੀ ਸੀ, ਜਿਹੜੀ ਪੁਲਿਸ ਕਹਿੰਦੀ ਸੀ ਕਿ ਸਾਡਾ ਕੀ ਵਿਗਾੜ ਲੈਣਗੇ, ਪਰ ਪੁਸ਼ਪਿੰਦਰ ਸਿੰਘ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਨੇ ਬੜੀ ਵੱਡੀ ਲੜਾਈ ਲੜੀ ਆ। ਲੜਾਈ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿੱਥੋਂ ਜਾ ਕੇ ਸ਼ੁਰੂ ਹੁੰਦੀ ਹੈ ਤੇ ਕਿੱਥੋਂ ਜਾ ਕੇ ਮੁੱਕਦੀ ਆ। ਹਾਈ ਕੋਰਟ ਤੱਕ ਗਿਆ, ਫਿਰ ਜਿਹੜਾ ਕਿ ਉਹ ਕਿਹੜਾ ਦਾਰਾ ਜਿਹੜਾ ਨਹੀਂ ਖੜਕਾਇਆ, ਮੰਤਰੀਆਂ ਦੇ ਗੇੜੇ, ਡੀਸੀ ਦੇ ਗੇੜੇ, ਮੁੱਖ ਮੰਤਰੀ ਦੇ ਗੇੜੇ, ਰਾਜਾ ਨਾਥ ਸਿੰਘ ਦੇ ਗੇੜੇ, ਗ੍ਰਹਿ ਮੰਤਰੀ ਦੇ ਨੇੜੇ, ਜਾਣੀ ਕਿ ਫਿਰ ਹਾਈ ਕੋਰਟ ਵਿੱਚ ਕੇਸ ਚੱਲਿਆ। ਹਾਈ ਕੋਰਟ ਤੋਂ ਬਾਅਦ ਹੁਣ CBI ਨੇ ਵੱਲੋਂ ਜਿਹੜਾ ਇੱਕ ਵੱਡੀ ਕਾਰਵਾਈ ਕਰ ਦਿੱਤੀ ਆ, ਜਿਨ੍ਹਾਂ ਮਾਮਲੇ ਦੇ ਵਿੱਚ ਚਾਰ ਇੰਸਪੈਕਟਰ ਰੌਣੀ ਸਿੰਘ, ਹਰੀ ਬੋਪੇ ਬੋਪਾ ਰਾਏ, ਹਰਜਿੰਦਰ ਸਿੰਘ, ਪੁਸ਼ਪਿੰਦਰ ਸਿੰਘ ਤੋਂ ਇਲਾਵਾ ਨੌ ਜਣਿਆਂ ਨੂੰ ਜਿਹੜੀ ਹੁਣ ਜਿਹੜਾ CBI court ਵੱਲੋਂ ਜਿਹੜਾ ਸੋਲਾਂ ਮਾਰਚ ਨੂੰ ਜਿਹੜਾ ਟ੍ਰਾਇਲ ਸ਼ੁਰੂ ਹੋ ਗਿਆ। ਸੋਲਾਂ ਮਾਰਚ ਨੂੰ ਜਿਹੜੀ ਪੇਸ਼ੀ ਆ, ਸੋਲਾਂ ਮਾਰਚ ਨੂੰ ਜਿਹੜਾ ਇਹ ਲੱਗਦਾ ਕਿ ਜਿਹੜੀ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਸੁਣਾਈ ਜਾਵੇਗੀ। ਜਾਂ ਆਪਾਂ ਕਹਿੰਦੇ ਕਿ ਸੋਲਾਂ ਮਾਰਚ ਤੋਂ ਬਾਅਦ ਇੱਕ ਅੱਧੀ ਤਰੀਕ ਹੋਰ ਪੈ ਸਕਦੀ ਆ ਤੇ ਉਹ ਦੋਸ਼ੀ ਕਰਾਰ ਦਿੱਤੇ ਜਾ ਸਕਦੇ ਆ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਜਿਹੜਾ ਮਾਮਲਾ ਬੜਾ ਲੰਬੇ ਸਮੇਂ ਤੋਂ ਜੁੜਿਆ, ਕਰੀਬ ਮਾਰਚ ਦਾ ਮਾਮਲਾ ਹੈਗਾ ਇਹ, ਤੇਰਾਂ ਚੌਦਾਂ ਮਾਰਚ ਦੀ ਰਾਤ ਤੇ ਅੱਠ ਨੌ ਮਹੀਨਿਆਂ ਬਾਅਦ ਤੇ ਜਿਹੜਾ ਕਿ ਹੁਣ ਬੂਰ ਪੈਣ ਲੱਗਿਆ, ਯਾਨੀ ਕਿ ਉਹਨਾਂ ਪੁਲਿਸ ਅਫਸਰਾਂ ਨੂੰ ਜਿਹੜੇ ਪੁਲਿਸ ਅਫਸਰ ਖੁਦ ਕਹਿ ਰਹੇ ਸੀ ਕਿ ਤੂੰ ਕਰਨਲ ਹੋਏਗਾ, ਫੌਜ ਦੇ ਵਿੱਚ ਹੋਏਗਾ, ਅਸੀਂ ਤੇਰਾ ਕਾਰਡ ਤਾਂ ਹੀ ਦੇਵਾਂਗੇ ਜੇ ਤੂੰ ਬਚਿਆ। ਯਾਨੀ ਕਿ ਇੱਕ ਦੇਸ਼ ਦੇ ਆਪਾਂ ਕਹਿ ਦਈਏ ਸਰਬ ਜਿਹੜਾ ਕਿ ਸਭ ਤੋਂ ਉੱਚੀ ਫੌਜ ਤੇ ਜਿਹੜੀ ਦੇਸ਼ ਦੀ ਫੌਜ ਨੂੰ ਇੱਕ ਬਦਨਾਮ ਕੀਤਾ ਗਿਆ ਤੇ ਉਹਦਾ ਇੱਕ ਇਹਨਾਂ ਨੇ ਮਜ਼ਾਕ ਬਣਾਇਆ ਕਿ ਇੱਕ ਫੌਜ ਦੇ ਕਰਨਲ ਨੂੰ ਕੁੱਟ ਕੇ ਇਹਨਾਂ ਨੇ ਸੋਚਿਆ ਸੀ ਕਿ ਅਸੀਂ ਜਿਹੜਾ ਦੂਜੇ ਬੰਦੇ ਮਾਰ ਦਿੰਦੇ ਆ, ਅਸੀਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕਰ ਸਕਦੇ ਆ, ਅਸੀਂ ਫਲਾਨੇ ਦਾ ਐਨਕਾਊਂਟਰ ਕਰ ਸਕਦੇ ਆ, ਇਹ ਫੌਜ ਦਾ ਕਰਨਲ ਆ, ਅਸੀਂ ਇਹਨੂੰ ਲਈ ਬੈਠੇ ਆ, ਸਾਡੇ ਪਿੱਛੇ ਐਸਐਸਪੀ ਆ, ਸਾਡੇ ਪਿੱਛੇ ਹੋਰ ਬੜੇ ਬੜੇ ਅਫਸਰ ਆ। ਬੱਚਾ ਤਾਂ ਉਹਨਾਂ ਦਾ ਜਿਹੜਾ ਕਿਡਨੈਪ ਕੀਤਾ ਸੀ, ਜਿਹੜਾ ਦੋਸ਼ ਲੱਗਦਾ ਜਸਪ੍ਰੀਤ ਤੇ, ਸਹੀ ਸਲਾਮਤ ਦੇ ਦਿੱਤਾ, ਪਰ ਇੱਕ ਬਾਈ ਸਾਲ ਦਾ ਮੁੰਡਾ ਕੋਹ ਕੋਹ ਕੇ ਮਾਰ ਦਿੱਤਾ, ਗੋਲੀਆਂ ਦੇ ਨਾਲ ਭੁੰਨ ਦਿੱਤਾ। ਤਰਸ ਨਹੀਂ ਖਾਧਾ ਤੇ ਇਹਨਾਂ ਗੁੰਡਿਆਂ ਨੇ। ਤੇ ਫਿਰ ਅੱਗੇ ਜਾ ਕੇ ਨੱਥ ਕੌਣ ਪਾਉਂਦਾਗਾ? ਕਰਨਲ ਦੀ ਪਤਨੀ ਜਸਵਿੰਦਰ ਕੌਰ ਬੜੀ ਬਹਾਦਰੀ ਤੇ ਦਲੇਰੀ ਦੇ ਨਾਲ ਲੜੀ ਤੇ ਜਿਹੜਾ ਉਹ ਟਾਈਮ ਅੱਜ ਜਿਹੜਾ ਆ ਖੜਿਆ CBI ਕੋਰਟ ਦੇ ਬੂਹੇ ਤੇ, ਉਹੀ ਪੁਲਿਸ ਅਫਸਰ ਆ, ਉਹੀ ਇੰਸਪੈਕਟਰ ਆ ਜਿਹੜੇ ਕਹਿੰਦੇ ਸੀ ਕਿ ਜਿਉਂਦਾ ਰਹੇ ਤਾਂ ਤਾਂ ਹੀ ਕਾਰਡ ਮਿਲੂਗਾ। ਹਾੜੇ ਕੱਢਦੇ ਰਹੇ, ਭੈਣ ਜੀ ਸਾਨੂੰ ਮਾਫ ਕਰ ਦੇ, ਕਦੇ ਵੀਡੀਓ ਕਾਲਾਂ ਤੇ, ਕਦੇ ਕਿਤੋਂ, ਕਦੇ ਕਿਤੋਂ। ਹੁਣ ਉਹ ਸਸਪੈਂਡ ਹੋਏ ਨੇ, ਮੁਅੱਤਲ ਹੋਏ ਨੇ ਤੇ ਹੁਣ ਲੱਗਦਾ ਕਿ ਉਹਨਾਂ ਦੇ ਜਿਹੜਾ ਚਲਾਨ ਆ ਜਿਹੜਾ ਉਹ ਪੇਸ਼ ਪਹਿਲੇ ਹੀ ਕਰ ਦਿੱਤਾ CBI ਨੇ, ਜਿਹੜਾ ਹੁਣ ਟ੍ਰਾਇਲ ਚੱਲ ਪਿਆ, ਸੋਲਾਂ ਮਾਰਚ ਨੂੰ ਜਿਹੜਾ ਹੁਕਮ ਦੇ ਦਿੱਤਾ। ਹੁਣ ਵੇਖਦੇ ਆ ਕਿ ਇੱਧਰ ਉੱਧਰ ਦੌੜਦੇ ਆ, ਭੱਜਦੇ ਆ ਜਾਂ ਫਿਰ ਸਾਹਮਣਾ ਕਰਦੇ ਆ ਕੋਰਟ ਦਾ। ਇਹ ਵੱਡਾ ਖਬਰ ਅਤੇ ਵੱਡੀ ਇੱਕ ਸਵਾਲ ਵੀ ਖੜੇ ਹੁੰਦੇ ਆ ਪੁਲਿਸ ਦੇ ਉੱਪਰ ਆ ਤੇ ਪੁਲਿਸ ਦੇ ਨੌ ਅਧਿਕਾਰੀ ਦੱਸੇ ਜਾ ਰਹੇ ਆ ਜਿਨ੍ਹਾਂ ਨੇ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦਾ ਬੇਟਾ ਅੰਗਦ ਬਾਠ ਨੂੰ ਬੁਰੀ ਤਰ੍ਹਾਂ ਕੁੱਟਿਆ ਸੀ, ਉਹ ਤੁਹਾਡੇ ਸਾਰਿਆਂ ਦੇ ਯਾਦ ਆ। ਬੜਾ ਕੁਝ ਆ ਕਹਿਣ ਨੂੰ ਕਿ ਪਰ ਹੁਣ ਪਤਾ ਲੱਗੂਗਾ ਜਦੋਂ ਕਹਿੰਦੇ ਹੁੰਦੇ ਆ ਸ਼ੇਰ ਨੂੰ ਸਵਾ ਸ਼ੇਰ ਟੱਕਰ ਜੇ ਫਿਰ ਪਤਾ ਲੱਗਦਾ। ਇਹ ਝੂਠੇ ਪੁਲਿਸ ਮੁਕਾਬਲੇ ਬਣਾਉਣ ਜਾਣਦੇ ਆ, ਇਹ ਗਰੀਬਾਂ ਨੂੰ ਕੁੱਟਣ ਜਾਣਦੇ ਆ, ਗਰੀਬਾਂ ਦੇ ਐਨਕਾਊਂਟਰ ਕਰਨੇ ਜਾਣਦੇ ਆ। ਤੇ ਜਦੋਂ ਬਰਾਬਰ ਦਾ ਟੱਕਰ ਗਿਆ ਭਾਈ ਕਰਨਲ ਦੀ ਪਤਨੀ ਜਸਵਿੰਦਰ ਕੌਰ ਆ, ਜਿਹਨੇ ਕਿ ਬਿਨਾਂ ਪਰਵਾਹ ਕੀਤਿਆਂ ਦਿਨ ਰਾਤ ਇੱਕ ਕਰਕੇ ਜਿਹੜਾ ਉਹਨੇ ਵੱਡਾ ਕੇਸ ਲੜਿਆ। ਕੇਸ ਲੜਨ ਤੋਂ ਬਾਅਦ ਜਿਨ੍ਹਾਂ ਦੀ ਮੰਗ ਸੀ ਕਿ CBI ਨੂੰ ਕੇਸ ਦਿੱਤਾ ਜਾਵੇ, ਹਵਾਲੇ ਕੀਤਾ ਜਾਵੇ, ਜੇ ਭਾਈ ਕਰਨਲ ਦਾ ਕਸੂਰ ਨਿਕਲਿਆ ਕਹਿੰਦੇ ਸਾਨੂੰ ਸਜ਼ਾ ਹੋਵੇ, ਜੇਕਰ ਉਹਨਾਂ ਪੁਲਿਸ ਅਫਸਰਾਂ ਦਾ ਕਸੂਰ ਨਿਕਲਿਆ ਤਾਂ ਉਹਨਾਂ ਨੂੰ ਸਜ਼ਾ ਹੋਵੇ ਤੇ ਇਹ ਜਿਹੜਾ ਕਿ ਮਾਮਲਾ CBI ਦੇ ਕੋਲ ਜਾਣਾ ਚਾਹੀਦਾ। ਆਖਰ ਮਾਮਲਾ ਜਿਹੜਾ ਹਾਈ ਕੋਰਟ ਵੱਲੋਂ ਜਿਹੜਾ ਜਿਹੜੀ ਸਿੱਟ ਬਣੀ ਸੀ ਚੰਡੀਗੜ੍ਹ ਦੀ ਪੁਲਿਸ ਦੀ, ਉਹਨੇ ਕੋਈ ਟਿਕਾਣੇ ਨਹੀਂ ਲਾਇਆ। ਉਹਨੇ ਸਗੋਂ ਜਿਹੜੀ ਕਿ ਇੱਕ ਤਿੰਨ ਸੌ ਸੱਤ ਜਿਹੜਾ ਇਰਾਦਾ ਕਤਲ ਦੀ ਜਿਹੜੀ ਧਾਰਾ ਗੀ ਉਹ ਕੱਟ ਦਿੱਤੀ ਸੀ, ਤੇ ਹੁਣ ਇਹ ਵੀ ਦਰਸਾਈ ਜਾ ਰਹੀ ਆ ਕਿ ਉਹ ਜਿਹੜੀ ਧਾਰਾ ਗੀ ਇੱਕ ਸੌ ਨੌਂ ਦੀ ਜਿਹੜੀ ਉਹਦੇ ਵਿੱਚ CBI ਵੱਲੋਂ ਜਿਹੜੀ ਕੱਟ ਦਿੱਤੀ ਗਈ ਆ। ਪਰ ਵੇਖਦੇ ਆ ਕਿ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ। ਤੇ ਅਗਲੀ ਲੜਾਈ, ਜਸਵਿੰਦਰ ਕੌਰ ਨੇ ਕਿਹਾ ਕਿ ਮਰਦੇ ਦਮ ਤੱਕ ਮੈਂ ਲੜਾਈ ਲੜਦੀ ਰਹੂੰਗੀ, ਮੈਂ ਇਨਸਾਫ ਦਵਾ ਕੇ ਰਹੂੰਗੀ ਇਹਨਾਂ ਪਾਪੀਆਂ ਨੂੰ, ਇਹਨਾਂ ਜ਼ਾਲਮਾਂ ਨੂੰ, ਜਿਨ੍ਹਾਂ ਨੇ ਮੇਰਾ ਬੇਟਾ ਤੇ ਮੇਰਾ ਘਰ ਵਾਲਾ ਕੁੱਟਿਆ, ਉਹਨਾਂ ਨੂੰ ਮੈਂ ਜੇਲ੍ਹ ਦੇ ਵਿੱਚ ਸਟਾ ਕੇ ਸਾਹ ਲਵਾਂਗੀ। ਤੇ ਇਹ ਹੁੰਦੀ ਆ ਭਾਈ ਇਮਾਨਦਾਰੀ, ਇਹ ਹੁੰਦੀ ਹੈ ਇੱਕ ਜੁਰਤ, ਇਹ ਹੁੰਦੀ ਆ ਉਸ ਲੇਡੀਜ਼ ਵਾਂਗ ਇੱਕ ਸ਼ੇਰਨੀ ਵਾਂਗ ਲੜਨਾ, ਆਪਣੇ ਹੱਕਾਂ ਦੇ ਲਈ ਲੜਨਾ। ਤੇ ਜੇਕਰ ਬੜੇ ਪੁਲਿਸ ਵਾਲੇ ਨੇ ਡਰਾਵੇ ਦਿੱਤੇ ਕਿ ਤੂੰ ਕੇਸ ਵਾਪਸ ਲੈ ਲਾ, ਬੜੀਆਂ ਮਗਰ ਗੱਡੀਆਂ ਲਾਈਆਂ ਵੀ ਵੀ ਮਾਰ ਨਾ ਦੇਣਾ, ਤੇ ਬੜੇ ਡਰਾਵੇ ਦਿੱਤੇ, ਪਰ ਉਹ ਨਹੀਂ ਡਰਾਵਿਆਂ ਤੋਂ ਜਿਹੜਾ ਡਰੀ ਤੇ ਨਾ ਹੀ ਝੁਕੀ ਤੇ ਨਾ ਹੀ ਜਿਹੜਾ ਕਿ ਇਹਨਾਂ ਦੀਆਂ ਜਿਹੜੀਆਂ ਚਾਲਾਂ ਦੇ ਵਿੱਚ ਆਏ। ਤੇ ਅੱਜ ਉਹੀ ਪੁਲਿਸ ਇੰਸਪੈਕਟਰ ਰੋਂਦੇ ਹੋਣਗੇ। ਇੱਕ ਕਹਿੰਦਾ ਮੈਂ ਗਵਾਹ ਬਣ ਜਾਂਦਾ, ਕਹਿੰਦਾ ਮੇਰੇ ਸਾਹਮਣੇ ਕੁੱਟਿਆ ਪੁਲਿਸ ਅਫਸਰ, ਕਹਿੰਦਾ ਕਿ ਮੈਨੂੰ ਬਚਾ ਲਓ। ਸਮਿੰਦਰ ਸਿੰਘ ਦਾ ਜਿਹੜਾ ਨਾਮ ਦੱਸਿਆ ਜਾ ਰਿਹਾ, ਰੌਣੀ ਸਿੰਘ ਆ, ਹਰੀ ਬੋਪਾ ਰਾਏ, ਹਰਜਿੰਦਰ ਸਿੰਘ ਢਿੱਲੋਂ ਆ, ਹਰਜਿੰਦਰ ਸਿੰਘ ਢਿੱਲੋਂ ਤੇ ਸਮਿੰਦਰ ਸਿੰਘ ਦੇ ਨਾਲ ਕਰੀਬਨ ਨੌ ਜਣੇ ਆ ਬੰਦੇ ਇਹ। ਤੇ ਹੁਣ ਦੇਖਦੇ ਆ ਕਿ ਇਹਦੇ ਵਿੱਚ ਅਗਲੀ ਜਿਹੜੀ ਕਿ ਕਾਰਵਾਈ ਆ, ਉਹ ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਿਹਾ ਕਿ ਜਸਪ੍ਰੀਤ ਦਾ ਜਿਹੜਾ ਐਨਕਾਊਂਟਰ ਹੋਇਆ ਉਹਦੇ ਵਿੱਚ ਕਿਸੇ ਐਸਐਸਪੀ ਦਾ ਕਿਹੜੇ ਦਾ ਹੱਥ ਆ, ਕਿਹੜੇ DSP ਦਾ ਹੱਥ ਆ, ਕਿਹੜੇ DSP ਦੇ ਗਨਮੈਨ ਨੇ ਗੋਲੀਆਂ ਮਾਰੀਆਂ ਤਿੰਨ ਕੋਲੋਂ ਖੜ ਕੇ। ਇਹ ਚਾਰ ਜਿਹੜੇ ਇੰਸਪੈਕਟਰਾਂ ਨੇ ਉਸ ਦੇ ਕੋਲੋਂ ਬੱਚਾ ਬਰਾਮਦ ਕਰ ਲਿਆ, ਉਹਦੇ ਜਿਹੜਾ ਕਿ ਹੱਥ ਖੜੇ ਕਰਾ ਕੇ ਜਿਹੜਾ ਉਹਨੂੰ ਇੱਕ ਸਮਾਧ ਤੇ ਲੈ ਜਾਂਦੇ ਆ, ਫਿਰ ਕਰੀਬ ਘੰਟੇ ਬਾਅਦ ਗੱਲਾਂ ਕਰਦੇ ਆ, ਘੰਟੇ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ, ਝੂਠਾ ਫੇਕ ਐਨਕਾਊਂਟਰ ਬਣਾਇਆ ਜਾਂਦਾ। ਬੱਚਾ ਸਹੀ ਸਲਾਮਤ ਹੁੰਦਾ ਤੇ ਪਰ ਇੱਕ ਕਿ ਕਿਸ ਦੇ ਕਹਿਣ ਤੇ ਕਿਉਂ ਉਸ ਬੱਚੇ ਨੂੰ ਮਾਰਿਆ? ਜੇਕਰ ਆਪਾਂ ਸਵਾਲ ਪੁੱਛੀਏ, ਜੇ ਸਵਾਲ ਨੇ ਉਹ ਜਸਪ੍ਰੀਤ ਸਿੰਘ ਨਾਲ ਲੈ ਗਿਆ, ਜਾਂ ਆਪਾਂ ਕਹਦੇ ਕਿ ਜਾਂ ਦੋ ਨੌਜਵਾਨ ਮੁੰਡੇ ਹੋਰ ਫੜੇ ਹੋਏ ਆ ਜਿਨ੍ਹਾਂ ਦਾ ਵੀ ਐਨਕਾਊਂਟਰ ਕੀਤਾ ਇੱਕ ਨਹਿਰ ਤੇ ਜਾ ਕੇ, ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪੱਟ ਉੱਤੇ ਜਿਹੜਾ ਤੌਲੀਆ ਧਰ ਕੇ ਜਿਹੜਾ ਗੋਲੀਆਂ ਮਾਰੀਆਂ। ਆਹ ਪੁਲਿਸ ਆਹ ਕਰੇ ਕਰਦੀ ਆ, ਆਹ ਬੁੱਚੜਪਣਾ ਇਹਨਾਂ ਦੇ ਨਹੀਂ ਜਾਂਦਾ, ਇਹਨਾਂ ਦੇ ਜਿਹੜਾ ਨੱਬੇ ਬਾਨਵੇਂ ਤਰਾਨਵੇਂ ਵਾਲਾ ਜਿਹੜਾ ਖੂਨ ਮੂੰਹ ਨੂੰ ਲੱਗਿਆ ਉਹ ਨਹੀਂ ਜਾਂਦਾ। ਤੇ ਇਸ ਕਰਕੇ ਜਿਹੜਾ ਇਹ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਆਦੀ ਆ। ਅੱਜ ਆਪਾਂ ਰੋਜ਼ ਦੇਖਦੇ ਆ, ਅੱਜ ਫਲਾਨੇ ਥਾਂ ਐਨਕਾਊਂਟਰ ਹੋ ਗਿਆ, ਅੱਜ ਧਮਕੇ ਥਾਂ ਐਨਕਾਊਂਟਰ ਹੋ ਗਿਆ, ਉਹਨੇ ਪੁਲਿਸ ਉੱਤੇ ਗੋਲੀ ਚਲਾਤੀ, ਪੁਲਿਸ ਨੇ ਜਵਾਬੀ ਗੋਲੀ ਚਲਾਤੀ ਤੇ ਪੁਲਿਸ ਦੇ ਕੋਲੇ ਗੋਲੀ ਲੰਘ ਗਈ ਪੁਲਿਸ ਦੇ ਕੋਲ ਤੇ ਉਹ ਮਾਰਿਆ ਗਿਆ। ਮੈਂ ਪਹਿਲਾਂ ਵੀ ਬੜੇ ਵਾਰੀ ਕਹਿਣਾ, ਹੁਣ ਵੀ ਕਹਿਣਾ, ਚਾਹੇ ਕਿੱਡਾ ਵੱਡਾ ਅਪਰਾਧੀ ਹੋਵੇ, ਫਿਰ ਕਾਨੂੰਨ ਤੇ ਅਦਾਲਤਾਂ ਭਾਈ ਕਿਉਂ ਬਣਾਈਆਂ ਅਦਾਲਤਾਂ? ਜੱਜ ਸਾਹਿਬ ਕਿਉਂ ਉੱਥੇ ਜਿਹੜੀਆਂ ਅਦਾਲਤਾਂ ਲਾ ਕੇ ਬੈਠੇ ਆ?
ਜੇ ਸਾਨੂੰ ਆਪਣੇ ਕਾਨੂੰਨ ਤੇ ਵਿਸ਼ਵਾਸ ਨਹੀਂ, ਸਾਨੂੰ ਅਦਾਲਤਾਂ ਤੇ ਵਿਸ਼ਵਾਸ ਨਹੀਂ, ਤਾਂ ਭਾਈ ਤੁਸੀਂ ਸਿੱਧਾ ਇਹ ਕਹਿ ਦਿਓ ਕਿ ਸਾਨੂੰ ਅਦਾਲਤਾਂ ਤੇ ਭਰੋਸਾ ਨਹੀਂ। ਇੱਕ ਤੁਸੀਂ ਵਰਦੀ ਦੀ ਸਹੁੰ ਖਾ ਕੇ ਉਸ ਸਿਸਟਮ ਦੀਆਂ ਧੱਜੀਆਂ ਉਡਾ ਰਹੇ ਹੋ। ਤੇ ਇਸ ਕਰਕੇ ਜਿਹੜਾ ਇਹਨਾਂ ਪੁਲਿਸ ਅਫਸਰਾਂ ਨੂੰ ਚਾਹੇ ਹੁਣ ਜਿਹੜਾ ਮੁਕਾਬਲੇ ਬਣਾ ਰਹੇ ਆ, ਚਾਹੇ ਪਹਿਲਾਂ ਬਣਾਏ ਸੀ, CBI ਵੱਲੋਂ ਜਿਹੜਾ ਲਗਾਤਾਰ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਹੋ ਰਹੀਆਂ ਨੇ, ਚਾਹੇ ਉਹ ਸੂਬਾ ਸਰਹੰਦ ਹੋਵੇ, ਚਾਹੇ ਹੋਰ ਕਿੰਨੇ ਜਿਹੜਾ ਇਹ ਜਿਹੜੇ ਬੁੱਚੜ ਅਫਸਰ ਆ, ਜਿਨ੍ਹਾਂ ਨੂੰ CBI ਵੱਲੋਂ ਉਮਰ ਭਰ ਦੀਆਂ ਸਜ਼ਾ ਸੁਣਾਈਆਂ ਜਾ ਰਹੀਆਂ ਨੇ, ਉਹਨਾਂ ਨੇ ਕੀਤਾ ਕੀ ਸੀ? ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ। ਇੱਥੋਂ ਤੱਕ ਕਿ ਆਪਣੇ ਹੀ ਥਾਣੇ ਦੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜਿਹੜਾ ਮਾਰ ਮੁਕਾ ਦਿੱਤਾ ਸੀ, ਕਹਿ ਦਿੱਤਾ ਸੀ ਆ ਸਾਡੇ ਪੁਲਿਸ ਵਾਲੇ ਮਾਰ ਦਿੱਤੇ ਆ। ਪਰ ਜਦੋਂ ਸਾਰੀ ਜਿਹੜੀ ਇਨਕੁਆਰੀ ਹੋਈ CBI ਦੀ, ਤਾਂ ਹੁਣ ਜਿਹੜਾ ਬੁੱਢੀ ਉਮਰ ਦੇ ਵਿੱਚ ਆ ਜੇਲ੍ਹਾਂ ਦੇ ਵਿੱਚ ਸੜ ਰਹੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਵਾਲਿਆਂ ਨੂੰ ਕਿ ਭਰਾਵੋ, ਤੁਹਾਡੇ ਵੀ ਬੱਚੇ ਆ, ਤੁਹਾਨੂੰ ਦੇਖੋ ਪਾਪ ਲੱਗਦਾ ਹਰ ਇੱਕ ਦਾ ਬੇਕਸੂਰਾ ਨੌਜਵਾਨ ਮਾਰਨਾ। ਤੁਹਾਡੀ ਜ਼ਿੰਮੇਵਾਰੀ ਸਰਕਾਰ ਨੇ ਲਾਈ ਆ, ਤੁਸੀਂ ਫੜੋ, ਫੜ ਕੇ ਉਹਨੂੰ ਅਦਾਲਤ ਦੇ ਕਾਨੂੰਨ ਦੇ ਹਵਾਲੇ ਕਰੋ। ਕਾਨੂੰਨ ਜੋ ਮਰਜ਼ੀ ਸਜ਼ਾ ਹੋਵੇ ਸਾਰਿਆਂ ਨੂੰ ਜਿਹੜਾ ਸਵੀਕਾਰ ਆ। ਇਸ ਕਰਕੇ ਜਿਹੜਾ ਜਸਵਿੰਦਰ ਕੌਰ ਬਾਠ ਦਾ ਜਿਹੜਾ ਮਾਮਲਾ ਹੈਗਾ, ਇਹ ਵੀ ਉੱਥੇ ਟਿਕਿਆ ਹੋਇਆ ਸੀ। ਤੇ ਇਹ ਤਾਂ ਸ਼ੁਕਰ ਕਰ ਕਿ ਭਾਈ ਕਰਨਲ ਬਾਠ ਨੂੰ ਜਿਹੜਾ ਉਹ ਰੱਬ ਨੇ ਬਚਾ ਲਿਆ, ਤੇ ਨਹੀਂ ਤਾਂ ਇਹਨਾਂ ਨੇ ਵੀ ਐਨਕਾਊਂਟਰ ਕਰ ਦੇਣਾ ਸੀ ਤੇ ਫਿਰ ਕੀ ਕਰ ਲੈਂਦੇ। ਅੱਜ ਜਿਹੜੀ ਫੌਜ ਨੂੰ ਵੀ ਸਹਾਰਾ ਬਣਨਾ ਚਾਹੀਦਾ। ਅੱਜ ਦੇਸ਼ ਦੀ ਉਸ ਫੌਜ ਵੱਡੀ ਤਾਕਤ ਤੀਜੀ ਧਿਰ ਮੰਨੀ ਜਾਂਦੀ ਆ, ਭਾਰਤ ਦੀ ਫੌਜ ਆ, ਪਰ ਇੱਕ ਫੌਜ ਦਾ ਕਰਨਲ ਕੁੱਟਿਆ ਤੇ ਉਹਦੇ ਨਾਲ ਬਦਸਲੂਕੀ ਕੀਤੀ ਹੋਵੇ ਤੇ ਉਹਦੀ ਬੇਇੱਜ਼ਤੀ ਕੀਤੀ ਹੋਵੇ, ਤੇ ਅੱਜ ਪੁਲਿਸ ਅਫਸਰਾਂ ਨੂੰ ਜਿਹੜਾ ਅੱਠ ਨੌ ਮਹੀਨੇ ਹੋ ਗਏ ਤੇ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਤੇ ਹੁਣ ਸੋਲਾਂ ਮਾਰਚ ਦੀ ਜਿਹੜੀ ਤਰੀਕ ਪੈ ਗਈ, ਉਹਦੇ ਵਿੱਚ ਵੇਖਦੇ ਆ ਕਿ ਇਹਨਾਂ ਨੂੰ ਕੀ ਦੰਡ ਮਿਲਦਾ ਗਾ, ਕਿਹੜੀ ਕਿਹੜੀ ਸਜ਼ਾ ਮਿਲਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।